ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਤੁਸੀਂ ਵੀ ਹੋਵੋਗੇ? ਹਾਂਜੀ, ਹੁਣ ਸੁਬਾਹ ਦਾ ਟਾਈਮ ਆ, ਝਾੜੂ ਬੋਕਰ ਲਾਉਣੇ ਆ। ਹਾਂਜੀ ਹਾਂਜੀ, ਕੱਪੜੇ ਧੋਣੇ ਅੱਜ ਸੁਬਾਹ, ਕੱਪੜੇ ਪਾ ਦਈਏ ਮਸ਼ੀਨ 'ਚ। ਦੋ ਤਿੰਨ ਦਿਨ ਹੋ ਗਏ ਧੋਤੇ ਨਹੀਂ ਸੀਗੇ। ਮੈਂ ਕਿਹਾ ਅੱਜ ਧੋਈਏ, ਤਿੰਨਾਂ ਚੌਂ ਦਿਨਾਂ ਤੋਂ ਧੋਣੀ ਹੁੰਦੀ ਮੈਂ। ਹਾਂਜੀ, ਆਏਂ ਆ, ਇਕੱਲੇ ਜਾਣੇ ਦਾ ਤਾਂ ਹੀ ਹੁੰਦਾ, ਕਿਤੇ ਕੱਪੜੇ ਸਿਲਾਈ ਕਰ ਲਏ, ਸਫਾਈ ਕਰ ਲਈ। ਹੁਣ ਅੱਜ ਮੈਂ ਕਿਹਾ ਪਹਿਲਾਂ ਕੱਪੜੇ ਪਾਈਏ ਮਸ਼ੀਨ 'ਚ, ਸੁਬਾਹ ਸੁਬਾਹ ਧੁੱਪ ਜਾਂਦੇ ਆ। ਵੈਸੇ ਹੁਣ ਤਾਂ ਸੱਤ ਸੱਤ ਵੱਜ ਚੁੱਕੇ। ਸੈਰ ਤੋਂ ਆਏ, ਸੈਰ ਤੋਂ ਆ ਕੇ ਝਾੜੂ ਝੂੜੂ ਲਾਇਆ। ਹੁਣ ਚਾਹ ਬਣਾ ਕੇ ਤੇ ਮੈਂ ਕਿਹਾ ਪੀ ਕੇ ਤੇ ਕੱਪੜੇ ਮਸ਼ੀਨ 'ਚ ਪਾ ਦਈਏ ਕੱਪੜੇ। ਹਾਂ ਵੇਖੋ, ਛੋਲੇ ਤੇ ਬਦਾਮ ਭਿਉਂ ਦਈਦੇ ਆ ਰਾਤ ਨੂੰ, ਸੁਬਾਹ ਉੱਠ ਕੇ ਖਾ ਲੈਂਦੇ ਆ। ਇਧਰ ਝਾਕੋ, ਛੋਲਿਆਂ 'ਚ ਧਿਆਨ ਆ ਇਹਨਾਂ ਦਾ। ਤਾਕਤ ਵਾਲੇ ਹੁੰਦੇ ਆ ਬਦਾਮ ਛੋਲੇ, ਇਹਨਾਂ ਨੇ ਖਾਣੇ ਹੀ ਹੁੰਦੇ ਆ ਗਰਮੀ 'ਚ। ਰਾਤ ਨੂੰ ਭਿਉਂ ਦਈਦੇ ਆ, ਭਿਉਂ ਕੇ ਕਸਕਾਸ, ਬਦਾਮ ਤੇ ਕਾਜੂ, ਸਾਰਾ ਕੁਛ, ਅਖਰੋਟ, ਫਿਰ ਇਹਨਾਂ ਨੂੰ ਗ੍ਰਾਈਂਡ ਕਰਕੇ ਦੁੱਧ 'ਚ ਫਿਰ ਇਹਨਾਂ ਨੂੰ ਦੇ ਦਈਦੇ, ਆਖੀ ਤੇ ਚੱਲ ਪੀ ਲਓ। ਅੱਗੇ ਡਿਊਟੀ ਜਾਂਦੇ ਸੀ ਸੁਬਾਹ, ਇਹਨਾਂ ਨੇ ਸਵੇਰੇ ਸਵੇਰੇ ਪੀ ਲੈਣਾ, ਫਿਰ ਰੋਟੀ ਖਾ ਲੈਣੀ ਪਰੌਂਠਾ। ਹੁਣ ਘਰੇ ਹੀ ਹੁੰਦੇ ਆ ਰਿਟਾਇਰਮੈਂਟ, ਹੁਣ ਬਸ ਇਸ ਵੇਲੇ ਉੱਠਦੇ ਆ ਲੇਟ ਹੀ। ਚਾਹ ਪਾਣੀ ਪੀ ਕੇ ਫਿਰ ਸੈਰ ਤੇ ਜਾਂਦੇ ਇਹ, ਸੈਰ ਤੋਂ ਆ ਕੇ ਫਿਰ ਬਸ ਆਪਦਾ ਕੰਮ ਕਾਰ ਲੱਗ ਪੈਂਦੇ ਆ। ਮੈਂ ਵੀ ਆਪਦਾ ਕੰਮ ਕਰਕੇ ਫਿਰ। ਹਾਂਜੀ, ਹੁਣ ਇਹ ਉੱਠੇ ਆ, ਇਹਨਾਂ ਨੂੰ ਹੁਣ ਚਾਹ ਬਣਾ ਕੇ ਦਿੱਤੀ ਆ, ਵੇਖੋ ਗਲਾਸ 'ਚ ਪਾ ਕੇ। ਹੁਣ ਬੈਠ ਗਏ, ਹਜੇ ਲੇਟ ਹੀ ਉੱਠਦੇ ਆ। ਮੈਂ ਤਾਂ ਸੁਬਾਹ ਸੁਬਾਹ ਉੱਠ ਕੇ ਸਾਢੇ ਪੰਜ ਫਿਰ ਸੈਰ ਤੇ ਜਾਂਦੀ ਰਹਿੰਦੀ ਹਾਂ। ਸੈਰ ਤੋਂ ਆ ਕੇ ਫਿਰ ਆਪਦਾ ਕੰਮ ਕਾਰ ਕਰਨ ਲੱਗ ਜਾਂਦੀ, ਝਾੜੂ ਬੋਕਰ ਲਾਉਣ, ਸਫਾਈ ਸਫੂਈ ਕਰੀ ਦੀ ਰਸੋਈ ਦੀ, ਸਾਰੀ ਸਾਫ ਸਫਾਈ ਕਰਕੇ ਫਿਰ ਹੋਰ ਕੰਮ ਲੱਗ ਜਾਈਦਾ ਆਪਦਾ। ਹੈਲੋ।
ਹੈਲੋ।
ਕੀ ਕਰੀ ਜਾਂਦੇ ਆ?
ਚਟਨੀ ਭੁੰਨਣ ਲੱਗੇ।
ਕਿਹੜਾ ਘਿਓ ਪਾਇਆ?
ਦੇਸੀ।
ਅੱਛਾ, ਆਹ ਵੇਖੋ ਮੁਲਾਜ਼ਮ ਸਾਹਿਬ ਚਟਨੀ ਭੁੰਨੀ ਜਾਂਦੇ, ਕਹਿੰਦੇ ਤੁਸੀਂ ਰੋਟੀਆਂ ਲਾਓ ਤੰਦੂਰ ਤੇ, ਮੈਂ ਚਟਨੀ ਭੁੰਨ ਕੇ ਤੇ ਰੱਖਦਾ, ਫਿਰ ਦਹੀਂ ਨਾਲ ਖਾਵਾਂਗੇ। ਇਹ ਇਸ ਵੇਲੇ ਕਹਿ ਦਿੰਦੇ ਸਬਜ਼ੀ ਨਾਲ ਨਹੀਂ ਜੀ ਕਰਦਾ, ਚਟਨੀ ਤੇ ਦਹੀਂ ਹੋਵੇ ਵਧੀਆ, ਬਹੁਤ ਸਵਾਦ ਲੱਗਦੀ ਰੋਟੀ। ਤੰਦੂਰੀ ਫੁਲਕਾ ਹੋਵੇ। ਭੁੰਨ ਲਈ?
ਹੂੰ।
ਅੱਛਾ ਚਲੋ ਠੀਕ ਆ, ਹੁਣ ਰੋਟੀ ਖਾਂਦੇ ਆਪਾਂ।
ਤੇ ਉਹਦੇ।
ਹਾਂਜੀ, ਅੱਜ ਅਸੀਂ ਬਾਥਰੂਮ ਸਾਫ਼ ਕਰਨ ਲੱਗੇ ਹਾਂ। ਤੇ ਟੂਟੀਆਂ ਤੇ ਨਾ ਪਾਣੀ ਮਾੜਾ ਸਾਡਾ ਇੱਧਰ, ਟੂਟੀਆਂ ਦੇ ਉੱਤੇ ਹਰੇਵਾਈ ਜੰਮ ਜਾਂਦੀ ਹੈ। ਤੇ ਉਹਨਾਂ ਨੇ ਸਾਨੂੰ ਕਿਹਾ ਸੀ ਜਿੱਥੋਂ ਲਿਆਂਦੀਆਂ ਸੀ ਤੁਸੀਂ ਕੱਪੜੇ ਨਾਲ ਹੀ ਸਾਫ਼ ਕਰਨੀਆਂ ਤੇ ਵੀ ਉੱਤੇ ਦਵਾਈ ਨਹੀਂ ਲਾਉਣੀ ਕੋਈ, ਫੇਰ ਚਮਕ ਇਹਨਾਂ ਦੀ ਐਂ ਰਹੂਗੀ। ਆਹ ਵੇਖੋ, ਬਹੁਤ ਸੋਹਣੀ ਚਮਕ ਇਹਨਾਂ ਦੀ। ਬਸ ਜੇ ਪੱਥਰ ਤੇ ਵੀ ਕੱਪੜਾ ਹੀ ਮਾਰਨਾ, ਪਲੇਟਾਂ ਤੇ ਵੀ ਪਾਣੀ ਪਾ ਕੇ ਥੋੜ੍ਹਾ ਜਿਹਾ ਉੱਤੇ ਕੱਪੜਾ ਹੀ ਮਾਰ ਦੇਣਾ। ਇੱਧਰ ਸਾਡੇ ਕੱਪੜੇ ਧੁੱਪੀ ਜਾਂਦੇ। ਅੱਜ ਅਸੀਂ ਦੇਸੀ ਕੱਦੂ ਲਏ ਆ, ਇਹਦੀ ਸਬਜ਼ੀ ਬਣਾਵਾਂਗੇ। ਚਾਲੀ ਰੁਪਏ ਕਿੱਲੋ, ਅੱਧਾ ਕਿੱਲੋ ਲਏ ਆ, ਦੋ ਦੋ ਹੀ ਵਾਧੂ ਆ ਸਾਨੂੰ ਤਾਂ। ਆਹ ਮਸਾਲਾ ਮਸੂਲਾ ਚੀਰ ਕੇ ਰੱਖ ਲਿਆ। ਮੈਂ ਕਿਹਾ ਇਹਨੂੰ ਚੀਰ ਕੇ ਨਾ ਦੁੱਧ ਪਾ ਕੇ ਬਣਾ ਲਾਂਗੇ, ਬਹੁਤ ਸਵਾਦ ਬਣਦੀ ਸਬਜ਼ੀ। ਹੁਣ ਅਸੀਂ ਚਾਹ ਪੀਣ ਲੱਗੇ ਇੱਧਰ ਵੇਖੋ, ਦੁਪਹਿਰ ਵਾਲੀ, ਨਾਲ ਨਾਲ ਸਬਜ਼ੀ ਚੀਰਾਂਗੇ। ਊਂ ਤਾਂ ਵਧੀਆ ਹੁੰਦੇ ਆ ਦੇਸੀ ਕੱਦੂ, ਵੈਸੇ ਅਜੇ ਮੁੱਲ ਦੇ ਆ ਨਾ, ਜੇ ਘਰੇ ਲੱਗ ਜਾਣ ਉਹ ਵਧੀਆ ਹੁੰਦੇ ਰੇਹ ਸਪਰੇਅ ਤੋਂ ਬਿਨਾਂ। ਇਹ ਵੀ ਨਿਰਾ ਜ਼ਹਿਰ ਹੀ ਹੁੰਦਾ, ਲੈ ਤਾਂ ਲਈਦੇ ਆ। ਹੁਣ ਅਸੀਂ ਕੱਦੂ ਦੀ ਸਬਜ਼ੀ ਬਣਾਉਣ ਲੱਗੇ ਆ। ਆਹ ਮਸਾਲਾ ਰਗੜ ਕੇ ਲਿਆਂਦਾ। ਤੇ ਆਹ ਨਾ ਅਸੀਂ ਕੱਦੂ ਉਬਾਲ ਕੇ ਪਹਿਲਾਂ ਜਿਹੜਾ ਪਾਣੀ ਹੁੰਦਾ ਜ਼ਹਿਰ ਵਾਲਾ ਉਹ ਕੱਢ ਦਈਦਾ, ਉਧਰੋਂ ਤੜਕਾ ਲਾ ਲਈਦਾ। ਤੜਕਾ ਲਾ ਕੇ ਤੜਕਾ ਲਾ ਕੇ ਭੁੰਨ ਕੇ ਇਹਨੂੰ ਵਾਰ ਕੇ ਪਾਣੀ ਪਾ ਦਈਦਾ ਥੋੜ੍ਹਾ ਜਿਹਾ। ਪਾਣੀ ਪਾ ਕੇ ਤੇ ਜਦੋਂ ਆ ਪਾਣੀ ਕੱਢ ਕੇ ਨਿਚੋੜ ਕੇ ਕੱਦੂ ਫਿਰ ਅਸੀਂ ਫਿਰ ਵਿੱਚ ਪਾ ਦਿੰਦੇ ਤੜਕੇ ਦੇ, ਫਿਰ ਦੁੱਧ ਪਾ ਕੇ ਬਣਾ ਲਈਦੇ ਆ। ਹੁਣ ਲੂਣ ਪਾ ਤਾ ਤੜਕੇ 'ਚ, ਆਹ ਮਿਰਚ ਪਾਤੀ, ਆਹ ਮਸਾਲਾ ਪਾਤਾ, ਹਲਦੀ ਪਾਤੀ। ਹਾਂਜੀ, ਹੁਣ ਇਹਨੂੰ ਭੁੰਨ ਦਾਂਗੇ ਸਵਾਰ ਕੇ। ਭੁੰਨ ਕੇ ਵਿੱਚ ਜੀਰਾ ਪਾ ਲਾਂਗੇ। ਜੀਰਾ ਪਾ ਕੇ ਥੋੜ੍ਹਾ ਜਿਹਾ ਇਹਨੂੰ ਸਵਾਰ ਕੇ ਭੁੰਨ ਲਾਂਗੇ।
ਭੁੰਨ ਕੇ ਤੇ ਆ ਜਦੋਂ ਜਮਾਂ ਰਿੱਝਣ ਲੱਗ ਗਿਆ, ਹਰਾ ਹਰਾ ਪਾਣੀ ਉੱਤੇ ਆ ਗਿਆ ਨਾ, ਇਹਨੂੰ ਨਿਚੋੜ ਕੇ ਤੇ ਫਿਰ ਆਪਾਂ ਤੜਕੇ ਦੇ ਵਿੱਚ ਪਾ ਦਾਂਗੇ। ਤੜਕੇ 'ਚ ਪਾ ਕੇ ਫਿਰ ਜਮਾਂ ਜਦੋਂ ਬਣ ਗਈ ਸਬਜ਼ੀ, ਫਿਰ ਆਪਾਂ ਦੁੱਧ ਪਾ ਦਾਂਗੇ। ਦੁੱਧ ਪਾ ਕੇ ਫਿਰ ਤੁਹਾਨੂੰ ਵਿਖਾਵਾਂਗੇ ਵੀ ਕਿਵੇਂ ਦੀ ਬਣੀ। ਹਾਂਜੀ, ਦੁੱਧ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਆਹ ਵੇਖੋ, ਬਹੁਤ ਵਧੀਆ। ਤੇ ਅਸੀਂ ਹੁਣ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਸਾਡੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਬਣੀ ਆ ਤੇ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਦੱਬ ਕੇ। ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ।